ਹਾਂਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣਾ ਬਾਈ ਆਪਾਂ ਫੁੱਲ ਹੈਵੀ ਰੋਜ਼। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਦੇਖਿਓ ਬਾਈ ਇਹਦੀ ਖੜਨੀ ਖੁੜਨੀ ਹਨਾ, ਤੇ ਕਿਹੜੇ ਲੋਟ ਬਾਈ ਇਹ ਰਾਜੀ ਆ। ਪਿੱਛੇ ਮਿੱਤਰੋ ਬਾਜਰਾ ਖੜਾਗਾ ਤੇ ਆਪਦੇ ਅਗਰੈਸ਼ਨ ਚ, ਆਪਦੇ ਐਟੀਟਿਊਡ ਚ ਦੇਖੋ ਮਿੱਤਰੋ ਕਿੰਨਾ ਘੈਂਟ ਖੜਾ। ਇੱਕ ਗੱਲ ਬਾਈ ਸਿੱਖਣ ਨੂੰ ਮਿਲਦੀ ਹੈ ਵੀ ਜਿਹੜੇ ਇਹ ਜੰਗਲੀ ਹੁੰਦੇ ਆ ਨਾ, ਆਪਦੇ ਮਰਜ਼ੀ ਦਾ ਖਾਣਾ ਪੀਣਾ ਖਾ ਕੇ, ਆਪਦੀ ਮਰਜ਼ੀ ਦੀ ਨੱਚ ਕੁੱਦ ਕੇ ਬਾਈ ਇਹ ਬਾਹਲੇ ਰਾਜੀ ਹੁੰਦੇ ਆ। ਧੌਣ ਦੇਖੋ ਬਾਈ, ਇਹ ਜੀ ਧੌਣ ਤਾਂ ਘੋੜੇ ਦੀ ਨਹੀਂ ਹੁੰਦੀ, ਨਾਲੇ ਘੋੜੇ ਨੂੰ ਆਪਾਂ ਦਿਨ ਰਾਤ ਪਾਈ ਜਾਂਦੇ ਰਹਿੰਦੇ ਆ। ਇਹਨਾਂ ਨੇ ਫੇਰ ਵੀ ਘਾਹ ਫੂਸ ਖਾਣਾ ਬਾਈ ਤੇ ਇੰਨਾ ਰਾਜੀ ਹੋਣਾ। ਦੇਖੋ ਬਾਈ ਕਿਹੜੇ ਲੋਟ ਧੌਣ ਆ ਹਨਾ, ਤੇ ਕਿਹੜੇ ਲੋਟ ਬਾਈ ਹਿੱਕ ਬਣੀ ਹੋਈ ਆ, ਮਤਲਬ ਕਿ ਮੇਲ ਆ ਇਹ, ਕਿੱਡੇ ਕਿੱਡੇ ਸਿੰਗ ਨੇ ਬਾਈ। ਹੈ ਇਹ ਰੋਜ਼ ਆ ਮਿੱਤਰੋ, ਪਿੱਛੇ ਬਾਜਰਾ ਖੜਾ ਤੇ ਬਾਜਰਾ ਖਾ ਕੇ, ਘਾਹ ਫੂਸ ਖਾ ਕੇ ਬਾਈ ਇਹ ਇੰਨੇ ਰਾਜੀ ਹੋ ਜਾਂਦੇ ਆ। ਆਪਾਂ ਇਹਨਾਂ ਨੂੰ ਦੇਖਿਆ ਕਿਤੇ ਵੀ ਕੋਈ ਅਲੱਗ ਤੋਂ ਫੀਡ ਖਾਂਦੇ ਆ ਇਹ? ਖੜਨੀ ਚੈੱਕ ਕਰੋ ਮਿੱਤਰੋ, ਐ ਖੜਾ ਬਾਈ ਜਿਵੇਂ ਤਕੜਾ ਪੂਰਾ ਐ ਜਰਵਾਣਾ ਘੋੜਾ ਖੜਾ ਹੁੰਦਾ ਵੀ ਜਿਹੜਾ ਖੁਰਾਕ ਨਾਲ ਪਾਲਿਆ ਹੁੰਦਾ, ਐ ਹੁੰਦਾ ਮਿੱਤਰੋ। ਜਿਹੜੇ ਜੰਗਲੀ ਹੁੰਦੇ ਆ ਨਾ, ਐ ਖੜੇ ਹੁੰਦੇ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।